ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਇੰਨੀ ਸ਼ੇਅਰ ਕਰੋ ਕਿ ਪਤਾ ਲੱਗ ਜੇ। ਕਈ ਲੋਕ ਨਾ ਵੀਡੀਓ ਪਾ ਦਿੰਦੇ ਆ ਚੱਕ ਕੇ ਮਸ਼ੀਨਾਂ ਵਾਲੇ ਕਿ ਜ਼ਿਮੀਂਦਾਰ ਭਰਾ ਰੋਟੀ ਵਧੀਆ ਨਹੀਂ ਦਿੰਦੇ, ਪਰ ਤੁਸੀਂ ਆਹ ਦੇਖ ਸਕਦੇ ਹੋ ਤੇ ਹਰ ਇੱਕ ਬੰਦੇ ਨੂੰ ਨਿੰਦਣਾ ਚਾਹੀਦਾ। ਆਹ ਹੁਣ ਬੰਦੇ ਦੀ ਰੋਟੀ ਆਈ ਆ ਘਰੋਂ ਕਰੇਲਿਆਂ ਨਾਲ, ਦਹੀਂ ਨਾਲ, ਲੱਸੀ ਨਾਲ, ਤੇ ਜਦੋਂ ਕਹਿੰਦੇ ਉਦੋਂ ਹੀ ਚਾਹ ਲਿਆਂਦੇ। ਤੁਸੀਂ ਯਾਰ ਮੂੰਹ ਚੱਕ ਕੇ ਵੀਡੀਓ ਪਾ ਦਿੰਦੇ ਜੇ, ਇੱਕ ਬੰਦਾ ਰੋਟੀ ਨਹੀਂ ਚੱਜ ਦੀ ਲਿਆਉਂਦਾ ਤੇ ਦੂਜੇ ਨੂੰ ਤੁਸੀਂ ਕਹਿੰਦੇ ਜੀ ਰੋਟੀਆਂ ਦੇਖੋ ਆਉਂਦੀਆਂ ਜੀ, ਐਂ ਆ, ਕਿੱਲੇ 'ਚ ਦਾਣੇ ਨਾ ਛੱਡਦੀ ਐ। ਯਾਰ ਹਰ ਇੱਕ ਬੰਦੇ ਨੂੰ ਨਾ ਨਿੰਦਿਆ ਕਰੋ, ਠੀਕ ਆ? ਕੋਈ ਹੋਊਗਾ ਇੱਕ 'ਚ 100 'ਚੋਂ ਇੱਕ ਅੱਧਾ ਘਰ, ਐਵੇਂ ਚੱਕ ਕੇ ਵੀਡੀਓ ਪਾ ਦੇਣੀ ਕਿ ਰੋਟੀ ਨਹੀਂ ਵਧੀਆ ਮਿਲਦੀ। ਜਦੋਂ ਆਪਾਂ ਕੰਮ ਹੀ ਕਰਨ ਚਲੇ ਗਏ, ਤੁਹਾਨੂੰ ਰੋਟੀਆਂ ਦੇਣ ਵਾਸਤੇ ਥੋੜ੍ਹੀ ਬੁਲਾਇਆ ਉੱਥੇ। ਤੁਸੀਂ ਕੀ ਗੱਲ ਪੈਸੇ ਨਹੀਂ ਲੈਣੇ ਹੈਗੇ? ਫਿਰ ਵੀ ਲੋਕ ਰੋਟੀ ਬਹੁਤ ਵਧੀਆ ਦਿੰਦੇ ਆ। ਤੁਸੀਂ ਯੂਪੀ ਬਿਹਾਰ 'ਚ ਵੱਢਣ ਚਲੇ ਜਾਓ, ਹੋਰ ਪਾਸੇ ਵੱਢਣ ਚਲੇ ਜਾਓ, ਕਿਤੇ ਰੋਟੀ ਨਹੀਂ ਮਿਲਦੀ ਯਾਰ। ਪੰਜਾਬ ਦੀ ਰੋਟੀ ਖਾ ਕੇ ਪੰਜਾਬ ਨੂੰ ਤੁਸੀਂ ਨਿੰਦੀ ਜਾਂਦੇ ਹੋ ਯਾਰ। ਆਹ ਦੇਖੋ ਤੁਸੀਂ, ਆਹ ਵੀਰ ਦੀ ਰੋਟੀ ਆਈ ਆ, ਕਰੇਲੇ, ਦਹੀਂ ਨਾਲ ਰੋਟੀਆਂ, ਹੈਂ। ਤੇ ਫਿਰ ਜਦੋਂ ਚਾਹ ਕਹਾਂਗੇ ਉਦੋਂ ਚਾਹ ਆਜੂ, ਗੁੜ ਕਹਾਂਗੇ ਗੁੜ ਆਜੂ, ਲੱਸੀ ਕਹਾਂਗੇ ਲੱਸੀ ਆਜੂ। ਉਹ ਮਸ਼ੀਨ ਚੱਲੀ ਜਾਂਦੀ ਆ ਸਾਹਮਣੇ, ਹੈਂ। ਤੇ ਤੁਸੀਂ ਯਾਰ ਐਂ ਨਾ ਕਰਿਆ ਕਰੋ। ਹਰ ਇੱਕ ਬੰਦੇ ਦੀ ਨਾ ਆਪੋ ਆਪਣੀ ਹੁੰਦੀ ਆ, ਇਹ ਥੋੜ੍ਹੀ ਆ ਕਿ ਤੁਸੀਂ ਚੱਕ ਕੇ ਵੀਡੀਓ ਪਾ ਦਿਓ ਜੀ ਜ਼ਿਮੀਂਦਾਰ ਭਰਾ ਰੋਟੀ ਨਹੀਂ ਵਧੀਆ ਦਿੰਦੇ। ਦੋਸਤੋ, ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਕਿ ਉਹ ਹਰ ਇੱਕ ਮਸ਼ੀਨ ਵਾਲੇ ਦੋਸਤ ਤੱਕ ਪਹੁੰਚਣੀ ਚਾਹੀਦੀ ਆ, ਜਿਹੜੇ ਲੋਕ ਕਹਿ ਦਿੰਦੇ ਆ ਕਿ ਸਾਨੂੰ ਰੋਟੀ ਨਹੀਂ ਵਧੀਆ ਦਿੰਦੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ ਤੇ ਹਰ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਤੁਹਾਡਾ ਹੱਕ ਬਣਦਾ ਹੈ। ਕਿਉਂਕਿ ਐਵੇਂ ਜ਼ਿਮੀਂਦਾਰ ਭਰਾ ਹੀ ਮਸ਼ੀਨਾਂ ਚਲਾਉਂਦੇ ਆ, ਜ਼ਿਮੀਂਦਾਰ ਭਰਾ ਦੇ ਵੱਢਣ ਜਾਂਦੇ ਆ, ਉਹਨਾਂ ਨੂੰ ਨਿੰਦੀ ਜਾਂਦੇ ਆ ਯਾਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਤੁਹਾਡਾ ਬਹੁਤ ਧੰਨਵਾਦ।